ਕਿਸਾਨ ਵੀਰੋ, ਸਵਾਗਤ ਕਰਦੇ ਹਾਂ ਜੀ Rajsandhu farming ਦੇ ਵਿੱਚ। ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਸੋ ਕਿਸਾਨ ਵੀਰੋ, ਅੱਜ ਆਪਾਂ ਲੈ ਕੇ ਆਏ ਹਾਂ ਜੀ ਇੱਕ ਬਹੁਤ ਵਧੀਆ ਇਹ ਮੱਝ। ਸੋ ਦੋਸਤੋ, ਜਿਹੜੀ ਡਿਟੇਲ ਹੈਗੀ ਆ, ਉਸ ਤੋਂ ਪਹਿਲਾਂ ਜਿਹੜਾ ਏਰੀਆ ਪਿੰਡ ਬਾਣਾ ਵਾਲੀ ਆ, ਤਹਿਸੀਲ ਤੇ ਜਿਹੜਾ ਜ਼ਿਲ੍ਹਾ ਇਸ ਨੂੰ ਲੱਗਦਾ ਹੈ ਮਾਨਸਾ ਹੈਗਾ ਜੀ। ਸੋ ਕਿਸਾਨ ਵੀਰੋ, ਇਹ ਜਿਹੜੇ ਪਿੰਡ ਦੇ ਨਾਲ ਲੱਗਦੇ ਹੋਰ ਪਿੰਡ ਵੀ ਹਨ, ਮੂਸਾ ਪਿੰਡ ਹੈਗਾ, ਢਿੰਗਰ, ਸਵੈਚ, ਕਮਾਲੂ, ਚਾਲਾਂ ਵਾਲਾ, ਬੀਹਨੀਵਾਲ, ਪੈੜੋਂ, ਰਾਏਪੁਰ। ਸੋ ਕਿਸਾਨ ਵੀਰੋ, ਇਸ ਦੇ ਜਿਹੜੇ ਨਾਲ ਲੱਗਦੇ ਪਿੰਡ ਨੇ। ਸੋ ਕਿਸਾਨ ਵੀਰੋ, ਤੀਜਾ ਸੂਆ ਇਹ ਮੱਝ ਸੂਈ ਆ, ਮਗਰ ਕੱਟੀ ਆ। ਦੂਜੇ ਸੂਏ ਦਾ ਜਿਹੜਾ ਦੁੱਧ ਸੀਗਾ ਬਾਰਾਂ ਤੇਰਾਂ ਲੀਟਰ ਦੀ ਜਿਹੜੀ capacity ਦੂਜੇ ਸੂਏ ਦੇ ਵਿੱਚ ਰਹੀ ਹੈ ਜੀ। ਇਸ ਵਾਰ ਚੌਦਾਂ ਲੀਟਰ ਦੀ ਸੰਭਾਵਨਾ ਇਸ ਥੱਲਿਓਂ Milk ਦੀ ਹੈਗੀ ਆ। ਬਾਕੀ ਜਿਹੜੇ ਮੇਰੇ ਵੀਰ ਭਰਾ ਨੂੰ ਪਸੰਦ ਆਵੇ, ਉਹ ਜ਼ਰੂਰ ਖਰੀਦ ਸਕਦਾ ਹੈ। ਮੁੱਲ ਦੋਸਤੋ ਇੱਕ ਲੱਖ ਦਸ ਹਜ਼ਾਰ ਦੀ ਡਿਮਾਂਡ ਆ ਬਾਈ ਹੋਰਾਂ ਦੀ। ਬਾਕੀ ਉੱਪਰ ਦਿੱਤੇ ਗਏ ਨੰਬਰਾਂ 'ਤੇ ਸੰਪਰਕ ਕਰਕੇ ਤੁਸੀਂ ਬਾਤਚੀਤ ਕਰ ਸਕਦੇ ਹੋ। ਸੋ ਚੰਗੀ ਧਾਰ ਹੈਗੀ ਦੋਸਤੋ, ਚੌਦਾਂ ਲੀਟਰ ਦੀ Milk ਦੀ capacity ਰਵੇਗੀ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।